ਅਸਲਾਮੁਅਲੈਕਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤ, ਕੀ ਹਾਲ ਚਾਲ?
ਯਾ ਅੱਜ ਆਪਾਂ ਇੱਕ ਵੀਡੀਓ ਦੇਖਣੀ ਹੈ ਕਿ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ, ਜੋ ਕਿ ਦਸਵੇਂ ਗੁਰੂ ਨੇ ਸਿੱਖ ਧਰਮ ਦੇ, ਉਹਨਾਂ ਨੇ kalyug ਦੇ ਨਾਲ ਕਿਸ ਤਰ੍ਹਾਂ ਗੱਲਬਾਤ ਕੀਤੀ
ਹਾਂਜੀ। ਹਾਂ, kalyug ਨਾਲ ਉਹਨਾਂ ਦੀ ਮੁਲਾਕਾਤ ਹੋਈ ਤੇ ਕੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ।
ਤੇ kalyug ਨੇ ਕੀ ਦੱਸਿਆ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ।
ਹਾਂਜੀ।
ਬੜੀ ਇਨਫੋਰਮੇਟਿਵ ਵੀਡੀਓ ਦੋਸਤੋ, ਬਹੁਤ ਹੀ ਇਨਫੋਰਮੇਸ਼ਨ ਵਾਲੀ ਵੀਡੀਓ, ਤੁਹਾਨੂੰ ਜ਼ਰੂਰ ਇਹ ਸੁਣਨੀ ਚਾਹੀਦੀ ਹੈ। ਅਸੀਂ ਤਾਂ ਸੁਣਨ ਲੱਗੇ ਹਾਂ, ਸਾਡੇ ਨਾਲ ਮਿਲ ਕੇ ਸੁਣੋ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪਣੇ ਖਾਲਸੇ ਨੂੰ ਜੋ kalyug ਦੇ ਨਾਲ ਉਹਨਾਂ ਦੇ ਬਚਨ ਹੋਏ ਆ ਸਤਿਗੁਰੂ ਜੀ ਦੇ, ਜੋ kalyug ਨੇ ਆਪਣੀ ਕਰਨੀ ਬਾਰੇ ਦੱਸਿਆ ਕਿੱਡੇ ਵੱਡੇ ਵੱਡੇ ਪਾਪ ਆਉਣ ਵਾਲੇ ਸਮੇਂ ਵਿੱਚ ਹੋਣੇ ਆ, ਉਹ
kalyug ਨੂੰ ਸ਼ੈਤਾਨ ਨੂੰ ਕਿਹਾ ਜਾਂਦਾ,
kalyug ਦਾ ਭਿਆਨਕ।
ਸਤਿਗੁਰੂ ਜੀ ਨੇ ਸਾਰੀ ਕਥਾ ਆਪਣੇ ਸਿੰਘਾਂ ਨੂੰ, ਆਪਣੇ ਖਾਲਸੇ ਨੂੰ ਦੱਸੀ ਹੈ ਕਿ ਕਿਸ ਤਰ੍ਹਾਂ kalyug ਦੀ ਕਰਨੀ ਹੋਵੇਗੀ।
ਹਾਂ, ਕਾਲਾ ਯੁੱਗ।
ਆਓ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ ਜੀ। ਜਦੋਂ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਦਾ ਸਾਨੂੰ ਹੁਕਮ ਹੋਇਆ, kalyug ਸਾਡੇ ਪਾਸ ਆ ਗਿਆ। ਉਹਨੇ ਹੱਥ ਜੋੜੇ, ਕਹਿਣ ਲੱਗਾ ਜੀ, ਰਾਜ ਤੁਮਾਰੋ ਬੇਰ ਹਮ ਹਮੈ ਪੰਥ ਕੇ ਸਾਥ। ਇਹ ਤੁਹਾਡੇ ਖਾਲਸੇ ਦਾ ਰਾਜ ਮੇਰੇ ਯੁੱਗ ਦੇ ਵਿੱਚ ਹੀ ਆ, ਮੇਰੇ ਸਮੇਂ ਵਿੱਚ ਹੀ ਹੈ, ਇਸ ਕਰਕੇ ਮੈਨੂੰ ਵੀ ਆਪਦੇ ਪੰਥ ਨਾਲ ਰੱਖੋ। ਜਿਵੇਂ ਕੋਈ ਨਿਮਾਣਾ ਬਣ ਕੇ ਬੇਨਤੀ ਕਰਦਾ, ਇਵੇਂ kalyug ਨੇ ਸਾਨੂੰ ਬੇਨਤੀ ਕੀਤੀ ਸੀ। ਮਹਾਰਾਜ ਕਹਿੰਦੇ ਜਿਵੇਂ ਜਗਨਨਾਥ ਵਿੱਚ ਜਗਨਨਾਥ ਨੇ, ਕ੍ਰਿਸ਼ਨ ਭਗਵਾਨ ਜੀ ਨੇ ਦਵਾਰਕਾ ਵਿੱਚ, ਕਾਂਸ਼ੀ ਵਿੱਚ ਵਿਸ਼ੇਸ਼ਵਰ ਨਾਥ ਨੇ ਤੇ ਕੁਰਕਸ਼ੇਤਰ ਵਿੱਚ ਧਰਮ ਵਾਲਿਆਂ ਨੇ ਮੈਨੂੰ ਠੌਰ ਦਿੱਤਾ, ਟਿਕਾਣਾ ਦਿੱਤਾ, ਬਿਲਕੁਲ ਇਸੇ ਤਰ੍ਹਾਂ ਪਾਤਸ਼ਾਹ ਜੀ ਮੈਨੂੰ ਵੀ ਆਪਦੇ ਨਾਲ ਰੱਖੋ। ਮੈਂ ਤੁਹਾਡੇ ਸਾਰੇ ਕਾਰਜ ਕਰਦਿਆ ਕਰਾਂਗਾ, ਸਾਰੇ ਲੋਕਾਂ ਵਿੱਚ ਇਹ ਜਾਣਿਆ ਜਾਵੇਗਾ ਮੇਰਾ ਤੁਹਾਡਾ ਰਾਜ ਇਕੱਠਾ ਹੀ ਹੋ ਰਿਹਾ। ਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, kalyug ਪਹਿਲਾਂ ਇਹ ਤਾਂ ਦੱਸ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ। ਪਾਤਸ਼ਾਹ ਜੀ ਦੇ ਬਚਨ ਸੁਣ ਕੇ kalyug ਬੋਲਿਆ, ਕਹਿੰਦਾ ਜੀ ਕੋਈ ਕਰਨੀ ਨਹੀਂ ਹੋਵੇਗੀ, ਬਸ ਨਾਮ ਦਾ ਹੀ ਧਰਮ ਚਲਾਵਾਂਗਾ। ਇੱਕ ਨਾਮ ਦਾ ਬੀਜ ਹੀ ਬੀਜਿਆ, ਉਹ ਫਲੇਗਾ, ਉਹਦੇ ਵਿੱਚ ਮੈਂ ਵਾਧਾ ਕਰਾਂਗਾ। ਪਰ ਹਾਂ, ਇਹਦੇ ਨਾਲ ਨਾਲ ਕੀ ਹੋਵੇਗਾ ਉਹ ਵੀ ਸੁਣਨਾ ਕਰੋ ਜੀ। ਪਿਓ ਤੇ ਪੁੱਤਰ ਦੇ ਵਿੱਚ ਕਲੇਸ਼ ਖੜਾ ਕਰਾਂਗਾ, ਇਸਤਰੀਆਂ ਦੇ ਯੁੱਧ ਕਰਵਾਵਾਂਗਾ। ਮਾਂ ਭੈਣ ਨੂੰ ਛੱਡ ਕੇ kalyug ਦੇ ਜਿਹੜੇ ਲੋਕ ਆ ਕੇਵਲ ਆਪਦੀ ਘਰਵਾਲੀ ਨੂੰ ਪਾਲਣਗੇ। ਮਾਂ ਜਿਹਨੇ ਜਨਮ ਦਿੱਤਾ, ਪਿਤਾ ਜਿਹਨੇ ਇਹਨੇ ਲਾਡ ਲਡਾਏ, ਉਹਨਾਂ ਸਾਰਿਆਂ ਨੂੰ ਛੱਡ ਕੇ ਕੇਵਲ ਆਪਣੀ ਘਰਵਾਲੀ ਦੇ ਉੱਪਰ ਖਿਆਲ ਹੋ ਜਾਵੇਗਾ। ਇਸ ਤਰ੍ਹਾਂ ਦੀ ਕਰਨੀ ਕਰ ਦਿਆਂਗਾ। ਜੋ ਦਿਸੇਗਾ ਭਲਾ, ਹੋਵੇਗਾ ਨਹੀਂ ਭਲਾ। ਲੋਕਾਂ ਦੇ ਨਿਰਮਲ ਕਰਮ ਜਿਹੜੇ ਆ ਉਹ ਖੋਹੇ ਜਾਣਗੇ। ਪੁੱਤਰ ਦੀ ਇਸਤਰੀ ਨੂੰ ਸਹੁਰਾ ਭੋਗੇਗਾ, ਜਵਾਈ ਸੱਸ ਨੂੰ ਭੋਗੇਗਾ, ਇੱਦਾਂ ਦੀ ਕਰਨੀ ਕਰ ਦਿਆਂਗਾ। ਰਾਜੇ ਦੀ ਇਸਤਰੀ ਨੂੰ ਉਹਦੇ ਸੇਵਕ ਭੋਗਣਗੇ।
ਇਹ ਬਹੁਤ ਵੱਡੇ ਵੱਡੇ ਪਾਪ ਕਲਯੁੱਗ ਨੇ ਕਹਿ ਕੇ ਪਾਤਸ਼ਾਹ ਜੀ ਨੂੰ ਸੁਣਾਏ ਆ। ਤੇ ਯਾਦ ਰੱਖਣਾ ਸਾਧ ਸੰਗਤ ਜੀ, ਬਾਬਾ ਨਾਨਕ ਜੀ ਦੇ ਵੀ ਬਚਨ ਹਨ, ਕਲਯੁੱਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ। ਸਾਧ ਸੰਗਤ ਜੀ, ਇਹ ਕਲਯੁੱਗ ਨੂੰ ਚਲਾਉਣ ਵਾਲਾ ਝੂਠ ਦਾ ਰਥ ਆ। ਜਿਹੜਾ ਵੀ ਕਲਯੁੱਗ ਦੇ ਵਿੱਚ ਤੁਸੀਂ ਵੇਖਿਆ ਹੋਣਾ ਝੂਠ ਦਾ ਸਹਾਰਾ ਲੈਂਦਾ, ਇੱਕਦਮ ਤੇਜ਼ੀ ਨਾਲ ਉਹਦਾ ਇੱਕ ਵਾਰੀ ਵਿਕਾਸ ਹੁੰਦਾ। ਝੂਠ ਦੀ ਕਈ ਵਾਰੀ ਆਪਾਂ ਕਹਿੰਦੇ ਜਿੱਤ ਹੋ ਜਾਂਦੀ ਆ। ਇਵੇਂ ਕਲਯੁੱਗ ਨੇ ਆਖਿਆ, ਮੈਂ ਇਸ ਤਰ੍ਹਾਂ ਦੀ ਕਰਨੀ ਕਰ ਦਿਆਂਗਾ, ਝੂਠ ਕੂੜ ਲੋਕ ਪ੍ਰਧਾਨ ਬਣ ਜਾਣਗੇ, ਤੇ ਅੱਜ ਬਣੇ ਵੀ ਫਿਰਦੇ ਆ। ਸੱਚ ਨੂੰ ਦਬਾਇਆ ਜਾਂਦਾ। ਮਹਾਰਾਜ ਨੇ ਆਖਿਆ, ਕਲਯੁੱਗ ਹੋਰ ਤੇਰੀ ਕਰਨੀ ਕਿੱਦਾਂ ਦੀ ਹੋਵੇਗੀ? ਕਹਿਣ ਲੱਗਾ, ਸ਼ੂਦਰ ਨੇਵਦਾ ਜੇਵਦੇ ਵਿਪਰੇ ਕੇ ਤਿਦਘਾਰ, ਉਪਕਾਰੀ ਸੂਝੇ ਨਹੀਂ ਬਹੁਤੇ ਵਧੈ ਵਿਕਾਰ। ਨੀਵੀਂ ਜਾਤ ਵਾਲਾ ਸ਼ੂਦਰ ਬ੍ਰਾਹਮਣ ਨੂੰ ਝਿੜਕੇਗਾ। ਬ੍ਰਾਹਮਣ ਜਿਹੜੇ ਉੱਚੀ ਜਾਤੀ ਦੇ ਲੋਕ ਆ, ਨੀਵੀਂ ਜਾਤੀ ਵਾਲੇ ਲੋਕ ਜਿਨ੍ਹਾਂ ਨੂੰ ਸਮੇਂ ਤੋਂ ਦਬਾਇਆ ਜਾ ਰਿਹਾ। ਸਤਯੁਗ ਦੀ ਗੱਲ ਕਰੀਏ ਤੇ ਉਸ ਤੋਂ ਬਾਅਦ ਤ੍ਰੇਤਾ, ਫਿਰ ਦੁਆਪਰ, ਇਹਨਾਂ ਨੇ ਜਿਹੜੇ ਨੀਵੀਂ ਜਾਤੀ ਵਾਲੇ ਲੋਕ ਸੀ ਇਹਨਾਂ ਨੂੰ ਕਥਾ ਨਹੀਂ ਸੀ ਸੁਣਨ ਦਿੱਤੀ ਜਾਂਦੀ, ਇਹਨਾਂ ਨੂੰ ਖੂਹ ਤੋਂ ਪਾਣੀ ਨਹੀਂ ਸੀ ਭਰਨ ਦਿੱਤਾ ਜਾਂਦਾ, ਇਹਨਾਂ ਨੂੰ ਸ਼ੂਦਰ ਸ਼ੂਦਰ ਆਖ ਕੇ ਬ੍ਰਾਹਮਣ ਲੋਕ ਇਹਨਾਂ ਦਾ ਸ਼ੋਸ਼ਣ ਕਰਦੇ ਰਹੇ। ਪਰ ਮੇਰੇ ਰਾਜ ਵਿੱਚ ਕਲਯੁੱਗ ਕਹਿੰਦਾ ਐਸਾ ਹੋਵੇਗਾ, ਨੀਵੀਂ ਜਾਤੀ ਵਾਲੇ ਰਾਜ ਕਰਨਗੇ, ਨੀਵੀਂ ਜਾਤੀ ਵਾਲੇ ਜਿਹੜੇ ਲੋਕ ਹੋਣਗੇ ਸਿੰਘਾਸਨ ਤੇ ਬੈਠਣਗੇ, ਉਪਕਾਰੀ ਕੋਈ ਲੱਭੇਗਾ ਨਹੀਂ, ਵਿਕਾਰ ਬੜੇ ਵੱਧ ਜਾਣਗੇ। ਜਿਹੜੀ ਇਸਤਰੀ ਪੁੱਤਰ ਨੂੰ ਜਨਮ ਦੇਵੇਗੀ ਉਹਨੂੰ ਲੋਕ ਚੰਗਾ ਕਹਿਣਗੇ। ਪੁੱਤਰ ਜਨੈ ਨਾਰੀ ਭਲੀ, ਕੰਨਿਆ ਜਨਨੀ ਦੂਰ। ਜਿਹੜੀ ਵੀ ਇਸਤਰੀ ਧੀਆਂ ਨੂੰ ਜਨਮ ਦੇਵੇਗੀ ਉਹਦਾ ਸਤਿਕਾਰ ਤਾਂ ਹੋਣਾ ਦੂਰ ਦੀ ਗੱਲ, ਉਹਦਾ ਤਲਾਕ ਵੀ ਹੋ ਜਾਵੇਗਾ, ਉਹਨੂੰ ਸਹੁਰਾ ਪਰਿਵਾਰ ਤਿਆਗ ਦੇਵੇਗਾ, ਉਹਨੂੰ ਛੱਡ ਦੇਵੇਗਾ। ਸਾਧ ਸੰਗਤ ਜੀ, ਸੁਤ ਸਮਝਾਵੇ ਬਾਪ ਕੋ ਨੋਇ ਕੈ ਸਾਸੂ ਕੂਰ। ਇਹ ਜਿਹੜਾ ਪੁੱਤਰ ਆ ਤੇ ਉਹ ਕੀ ਕਹੇਗਾ ਪਿਓ ਨੂੰ, ਇੰਝ ਨਹੀਂ ਇੰਝ ਕਰ, ਆ ਮੇਰੀ ਗੱਲ ਹੀ ਠੀਕ ਆ, ਤੇਰੀ ਗੱਲ ਠੀਕ ਨਹੀਂ ਹੈ। ਪੁੱਤਰ ਪਿਓ ਨੂੰ ਸਮਝਾਵੇਗਾ ਮੇਰੇ ਰਾਜ ਦੇ ਵਿੱਚ, ਨੂੰਹ ਜਿਹੜੀ ਆ ਸੱਸ ਨੂੰ ਕਹੇਗੀ ਝੂਠੀ ਆ ਇਹ, ਉਹਨਾਂ ਦੀ ਆਪਸ ਵਿੱਚ ਬਣੇਗੀ ਨਹੀਂ, ਉਹ ਪਿਆਰ ਨਹੀਂ ਰਹੇਗਾ, ਇੱਦਾਂ ਦੀ ਕਰਨੀ ਕਰ ਦਿਆਂਗਾ। ਪੁੱਤਰ ਪਿਓ ਦਾ ਘਰ ਵਿੱਚ ਕਲੇਸ਼, ਸੱਸ ਤੇ ਨੂੰਹ ਦੀ ਇਹ ਲੜਾਈ ਨਿੱਕੀਆਂ ਨਿੱਕੀਆਂ ਜਿਹੜੀਆਂ ਅੱਜ ਹੋ ਰਹੀਆਂ ਨੇ, ਤੇ ਹੌਲੀ ਹੌਲੀ ਉਹ ਵੱਡੇ ਪੱਧਰ ਤੇ ਜਾ ਕੇ ਕਿਵੇਂ ਅਦਾਲਤ ਵਿੱਚ ਇੱਕ ਦੂਜੇ ਸਾਹਮਣੇ ਖੜ੍ਹਦੇ ਆ, ਇਹ ਗੱਲ ਕਿਸੇ ਤੋਂ ਲੁਕਵੀਂ ਨਹੀਂ। ਏਡੇ ਘੋਰ ਪਾਪ ਕਰ ਦਿਆਂਗਾ। ਫੇਰ ਕਲਯੁੱਗ ਨੇ ਇੱਕ ਬਹੁਤ ਵੱਡੀ ਗੱਲ ਆਖੀ ਸਾਧ ਸੰਗਤ ਜੀ, ਕਹਿੰਦਾ ਇੱਥੋਂ ਤੱਕ ਮੈਲਾਪਣ ਹੋ ਜਾਏਗਾ ਲੋਕਾਂ ਦੇ ਵਿੱਚ, ਆਪਦੇ ਗੁਰੂ ਨੂੰ ਲੋਕ ਉਪਦੇਸ਼ ਦੇਣਗੇ।
ਕੁਝ ਸਿੱਖ ਜਿਹੜੇ ਆ ਗੁਰੂ ਨੂੰ ਕਹਿਣਗੇ ਆਹ ਗੱਲ ਸਾਡੀ ਸਹੀ ਆ, ਭਾਵੇਂ ਸਿੱਖੀ ਸਿਧਾਂਤ ਬਣਾਏ ਹੋਏ ਆ, ਪਰ ਫਿਰ ਵੀ ਕਈ ਕਹਿ ਦਿੰਦੇ ਆ ਨਹੀਂ ਜੀ ਚਲੋ ਕੋਈ ਗੱਲ ਨਹੀਂ, ਵਿਆਹ ਦੇ ਵਿੱਚ ਮਾੜੀ ਮੋਟੀ ਸ਼ਰਾਬ ਤਾਂ ਚੱਲ ਹੀ ਜਾਂਦੀ ਹੈ। ਲੋਕਾਂ ਨੂੰ ਖੁਸ਼ ਕਰਨ ਵਾਸਤੇ ਗੁਰੂ ਦੇ ਉਪਦੇਸ਼ ਨੂੰ ਲੋਕ ਕਮਾਉਂਦੇ ਨਹੀਂ। ਸਿੱਖ ਗੁਰੂ ਨੂੰ ਉਪਦੇਸ਼ ਦੇਣਗੇ, ਅਪਵਿੱਤਰ ਅਨਾਜ ਖਾਣਗੇ। ਸਿੱਖ ਉਪਦੇਸ਼ੈ ਗੁਰੂ ਕੋ ਅੰਨ ਪਾਵਨ ਖਾਏ। ਅੱਜ ਜਿਹੜਾ ਰੇਹੜੀਆਂ ਦੇ ਉੱਪਰ, ਹੋਟਲਾਂ ਦੇ ਵਿੱਚ ਭਈਆਂ ਦੁਆਰਾ ਅਪਵਿੱਤਰ ਭੋਜਨ ਤੰਬਾਕੂ ਖਾ ਕੇ ਪਾਨ ਮੂੰਹ ਵਿੱਚ ਰੱਖ ਕੇ ਬਣਾਇਆ ਜਾਂਦਾ, ਲੋਕ ਉਹਨੂੰ ਬੜੇ ਸਵਾਦ ਨਾਲ ਖਾ ਰਹੇ ਆ। ਕਿਵੇਂ ਕਹਿ ਦਾਂਗੇ ਆਪਾਂ ਦਸਵੇਂ ਪਾਤਸ਼ਾਹ ਜੀ ਦੇ ਨਾਲ ਜਿਹੜੇ ਬਚਨ ਹੋਏ kalyug ਦੇ ਉਹ ਸੱਚੇ ਨਹੀਂ? ਤੁਸੀਂ ਵੇਖੋ ਅੱਜ ਅਪਵਿੱਤਰ ਭੋਜਨ ਕਿੱਡੀ ਵੱਡੇ ਪੱਧਰ ਤੇ ਵਿਕ ਰਿਹਾ ਤੇ ਉਵੇਂ ਹੀ ਲੋਕ ਖਾ ਕੇ ਬਿਮਾਰ ਹੋ ਰਹੇ ਆ। ਡਾਕਟਰਾਂ ਦੇ ਜਾਓਗੇ ਤੁਹਾਨੂੰ ਨਾ ਇੰਨੀ ਭੀੜ ਮਿਲੇਗੀ, ਇਉਂ ਲੱਗੇਗਾ ਕਿ ਦੁਨੀਆ ਤਾਂ ਇੱਥੇ ਹਸਪਤਾਲਾਂ ਵਿੱਚ ਹੀ ਤੁਰੀ ਫਿਰਦੀ ਆ, ਘਰਾਂ ਵਿੱਚ ਲੋਕ ਹੀ ਬੜੇ ਥੋੜ੍ਹੇ ਆ।
ਸੱਚੀ ਗੱਲ, ਸੱਚੀ ਗੱਲ।
ਤੇ ਮਹਾਰਾਜ ਨੇ ਆਖਿਆ ਭਾਈ ਹੋਰ ਦੱਸ ਕੀ ਕਰੇਂਗਾ? kalyug ਕਹਿੰਦਾ ਮਹਾਰਾਜ ਲੋਕਾਂ ਵਿੱਚ ਆਲਸ ਇੰਨਾ ਪਾ ਦਿਆਂਗਾ, ਇੰਨਾ ਪਾ ਦਿਆਂਗਾ, ਨਹਾਣ ਤਜੈ ਕਾਇਆ ਦੁਖੀ।
ਆਲਸੀ।
ਲੋਕ ਨਹਾਉਣਾ ਹੀ ਛੱਡ ਦੇਣਗੇ, ਕਹਿਣਗੇ ਚੱਲ ਅੱਜ ਕੀ, ਕੱਲ੍ਹ ਨੂੰ ਨਹਾ ਲਾਂਗੇ, ਪਰਸੋਂ ਨਹਾ ਲਾਂਗੇ, ਠੰਡ ਬਹੁਤ ਆ, ਅੱਜ ਠੰਡ ਅੱਜ ਰਹਿਣ ਦਿੰਦੇ ਹਾਂ।
ਓਏ ਹੋਏ।
ਮੂੰਹ ਹੱਥ ਧੋ ਕੇ ਗੁਜ਼ਾਰਾ ਕਰ ਲੈਣਗੇ, ਨਹਾਉਣਾ ਛੱਡ ਦੇਣਗੇ। ਕਹਿਣਗੇ ਸਰੀਰ ਦੁਖੀ ਹੁੰਦਾ, ਠੰਡ ਲੱਗਦੀ ਆ, ਸੁੱਖ ਭਾਲਣਗੇ, ਬੜਾ ਪ੍ਰੇਮ ਧਾਰ ਕੇ ਸਵਾਦੀ ਭੋਜਨ ਖਾਣਗੇ। ਸਵੇਰੇ ਖਾ ਲਿਆ, ਦੁਪਹਿਰੇ ਖਾ ਲਿਆ, ਰਾਤ ਨੂੰ ਖਾ ਲਿਆ, ਕੋਈ ਰੱਬ ਦਾ ਨਾਂ ਨਹੀਂ ਹੋਵੇਗਾ। ਖਾਣਾ ਪੀਣਾ ਸਭ ਯਾਦ ਹੋਵੇਗਾ, ਨਾ ਮੌਤ ਯਾਦ ਹੋਵੇਗੀ, ਨਾ ਗੁਰੂ, ਨਾ ਰੱਬ ਯਾਦ ਹੋਵੇਗਾ।
ਹੂੰ।
ਇਵੇਂ ਪ੍ਰੀਤ ਜਿਹੜੀ ਆ ਗੁਰੂ ਨਾਲ ਘਟ ਜਾਵੇਗੀ। ਪੇਟ ਪਾਲਣ ਵਾਸਤੇ ਇਹੋ ਜਿਹੇ ਬੰਦਿਆਂ ਦੀ ਸੋਭਾ ਕਰਿਆ ਕਰਨਗੇ ਜਿਹੜੇ ਬੜੇ ਨੀਚ ਹੋਣਗੇ। ਆਪਾਂ ਵੇਖਦੇ ਹਾਂ ਜੀ ਕਈ ਵਾਰੀ ਮੈਲੇ ਬੰਦੇ ਦੀ, ਮਲੀਨ ਬੰਦੇ ਦੀ ਸਟੇਜਾਂ ਦੇ ਉੱਪਰ ਬੜੀ ਸੋਭਾ ਕੀਤੀ ਜਾਂਦੀ ਹੈ, ਫੋਕੀ ਵਡਿਆਈ ਕੀਤੀ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਹੋਰ ਦੱਸ kalyug ਕੀ ਕੀ ਤੂੰ ਕਲਾ ਵਰਤਾਵੇਂਗਾ ਆਪਣੀ? ਕਹਿਣ ਲੱਗਾ ਮਰਦਾਂ ਨੂੰ ਤਾਂ ਮੈਂ ਮਾੜੀ ਸੋਚ ਵਿੱਚ ਹੀ ਪਾ ਦਿਆਂਗਾ ਮਹਾਰਾਜ ਸੱਚੇ ਪਾਤਸ਼ਾਹ। ਸਾਰਾ ਦਿਨ ਮਾੜੀਆਂ ਸੋਚਾਂ ਵਿੱਚ ਰਹਿਣਗੇ, ਸੋਚਣਗੇ ਔਰਤਾਂ ਦੇ ਬਾਰੇ ਹੀ, ਉਹਨਾਂ ਦੇ ਅੰਦਰ ਜਿਹੜੇ ਖਿਆਲ ਚੱਲਣਗੇ ਪਰ ਨਾਰੀ ਬਾਰੇ ਹੀ ਚੱਲਣਗੇ।
ਓਏ ਹੋਏ।
ਕਿਸ ਤਰ੍ਹਾਂ ਕਿਸੇ ਨਾਰੀ ਨੂੰ ਆਪਣੇ ਜਾਲ ਵਿੱਚ ਫਸਾਉਣਾ ਹੈ, ਨਾਰੀ ਦਾ ਭੋਗ ਕਿਵੇਂ ਉਹਨਾਂ ਨੂੰ ਮਿਲ ਜਾਵੇ, ਸਾਰਾ ਦਿਨ ਇਹ ਸੋਚਣਗੇ। ਤੇ ਇਸਤਰੀਆਂ ਵੀ ਘੱਟ ਨਹੀਂ ਹੋਣਗੀਆਂ, ਇਸਤਰੀਆਂ ਵੀ ਇਹਦੇ ਵਿੱਚ ਸਲਾਹਕਾਰ ਬਣ ਜਾਣਗੀਆਂ, ਇਸੇ ਚੀਜ਼ ਵੱਲ ਹੀ ਉਹਨਾਂ ਦਾ ਧਿਆਨ ਹੋਵੇਗਾ। ਕਾਮ ਵਾਸ਼ਨਾ ਦੇ ਇੰਨੇ ਵੱਸ ਵਿੱਚ ਹੋ ਜਾਣਗੇ, ਸਾਰੇ ਕਰਮ ਹੀ ਕਾਮ ਵਾਸ਼ਨਾ ਨੂੰ ਲੈ ਕੇ ਕਰਨਗੇ। ਉਹ ਸਰੀਰਕ ਕਰਮ ਵੀ, ਮਾਨਸਿਕ ਕਰਮ ਵੀ, ਸਾਰਾ ਇਹ ਨਾ ਜਿਹੜੀ ਪਵਿੱਤਰਤਾ ਹੈ ਮਹਾਰਾਜ ਤੁਸੀਂ ਇਹ ਖਾਲਸੇ ਨੂੰ ਜਿਹੜੀ ਰਹਿਤ ਦੇ ਰਹੇ ਹੋ ਇਹ ਭੰਗ ਕਰ ਦਿਆਂਗਾ। kalyug ਨੇ ਆਖਿਆ ਜਿਹੜਾ ਪਰ ਇਸਤਰੀ ਨੂੰ ਤੁਸੀਂ ਕਹਿੰਦੇ ਹੋ ਆਪਣੀਆਂ ਮਾਂ ਦੇ ਸਮਾਨ, ਜੇ ਵੱਡੀ ਹੋਵੇ ਉਮਰ ਦੇ ਵਿੱਚ, ਜੇ ਬਰੋਬਰ ਦੀ ਹੋਵੇ ਉਹਨੂੰ ਭੈਣ ਦੇ ਸਮਾਨ, ਛੋਟੀ ਹੋਵੇ ਤੇ ਧੀ ਦੇ ਸਮਾਨ ਕਰਕੇ ਜਾਣਨਾ, ਇੱਦਾਂ ਦੀ ਕਰਨੀ ਨਹੀਂ ਮੈਂ ਹੋਣ ਦਿਆਂਗਾ। ਇਹ ਮਾੜੀਆਂ ਸੋਚਾਂ ਵਿੱਚ ਰਹਿਣਗੇ, ਇਸਤਰੀ ਤੇ ਮਰਦ ਦੋਵੇਂ ਹੀ ਵਿਭਚਾਰੀ ਬਣ ਜਾਣਗੇ। ਸਾਧ ਸੰਗਤ ਜੀ ਦੇਖੋ, ਕੋਈ ਵੀ ਇਸਤਰੀ ਕੇਵਲ ਕੱਲੀ ਚਰਿੱਤਰਹੀਣ ਨਹੀਂ ਹੋ ਸਕਦੀ ਜਦੋਂ ਤੱਕ ਕੋਈ ਮਰਦ ਨਹੀਂ ਹੋ ਜਾਂਦਾ। ਦੋਹਾਂ ਨੂੰ ਹੀ kalyug ਕਹਿ ਰਿਹਾ ਮੈਂ ਮੈਲਾ ਕਰ ਦਿਆਂਗਾ। ਬ੍ਰਾਹਮਣ ਕੀ ਕਰਨਗੇ ਮਹਾਰਾਜ, ਜਿਨ੍ਹਾਂ ਨੂੰ ਸਮਝਿਆ ਜਾਂਦਾ ਬੜੇ ਵਿਦਵਾਨ ਪੜ੍ਹੇ ਲਿਖੇ, ਉਹ ਵੇਦਾਂ ਨੂੰ ਵੇਚ ਦੇਣਗੇ। ਕਹਿਣਗੇ ਆਹ ਪਾਠ ਇੰਨੇ ਵਿੱਚ ਹੀ ਹੋਵੇਗਾ ਜੇ ਕਰਵਾਉਣਾ ਹੈ, ਇਹ ਵੇਦ ਦਾ ਪਾਠ, ਇਹਨੂੰ ਜੇ ਤੁਸੀਂ ਸਿੱਖਿਆ ਲੈਣੀ ਇੰਨੇ ਪੈਸੇ ਲਵਾਂਗਾ ਮੈਂ। ਇੱਦਾਂ ਆਪਦੀ ਜਿਹੜੀ ਵਿੱਦਿਆ ਪੜ੍ਹੀ ਆ ਉਹਨੂੰ ਵੇਚ ਦੇਣਗੇ। ਖੱਤਰੀ ਜ਼ਮੀਨ ਵੇਚ ਦੇਣਗੇ। ਜ਼ਮੀਨਾਂ ਦੇ ਜਿਹੜੇ ਰਾਜੇ ਹੋਣਗੇ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਆ ਜ਼ਮੀਨਾਂ ਜਾਇਦਾਦਾਂ ਦਿੱਤੀਆਂ ਹੋਣਗੀਆਂ, ਉਹ ਵੱਧ ਪੈਸੇ ਕਮਾਉਣ ਦੀ ਇੱਛਾ ਰੱਖਣ ਦੇ ਚੱਕਰ ਵਿੱਚ ਇਹਨਾਂ ਨੂੰ ਵੇਚ ਦੇਣਗੇ। ਬਾਣੀਏ ਆਪਦੇ ਘਰਾਂ ਨੂੰ ਵੇਚ ਦੇਣਗੇ, ਸ਼ੂਦਰ ਆਪਦੇ ਪੁੱਤਰਾਂ ਦਾ ਸੌਦਾ ਕਰਨਗੇ।
ਆਪਣਾ ਉਹ ਗੁਆਂਢੀ
ਇੱਦਾਂ ਘਰ ਵੇਚੇ ਬਣੀਏ ਬਹੁਤ, ਸ਼ੂਦਰ ਵੇਚ ਤੇ ਪੁੱਤਰ, ਵੇਦ ਵੇਚ ਤੇ ਵੇਦ ਧਰ, ਭੂਮ ਵੇਚ ਤੇ ਛਤਰ।
ਬਾਣੀਆ।
ਸਾਧ ਸੰਗਤ ਜੀ, ਇਹ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਸਾਰੀ ਵਾਰਤਾਲਾਪ ਦਰਜ ਆ, ਜੋ ਮਹਾਰਾਜ ਜੀ ਨੇ ਆਪ ਆਪਣੇ ਸਿੰਘਾਂ ਨੂੰ ਇਹ ਦੱਸੀ ਸੀ ਵੀ kalyug ਦੇ ਨਾਲ ਸਾਡੀ ਇਸ ਤਰ੍ਹਾਂ ਮੁਲਾਕਾਤ ਹੋਈ। ਫਿਰ ਪੁੱਛਿਆ, ਹੋਰ ਦੱਸ kalyug ਤੇਰੀ ਕਰਨੀ ਕਿੱਦਾਂ ਦੀ?
ਯਾ ਇਹ ਆਪਾਂ ਵੀਡੀਓ ਦੇਖੀ ਜਿਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਦਸਵੇਂ ਗੁਰੂ guru gobind singh ਸਾਹਿਬ ਉਹਨਾਂ ਦੀ kalyug ਦੇ ਨਾਲ ਕਿਸ ਤਰ੍ਹਾਂ ਮੁਲਾਕਾਤ ਹੋਈ ਤੇ ਉਹਨਾਂ ਦੇ ਵਿੱਚ ਕੀ ਗੱਲਬਾਤ ਹੋਈ ਸੀ।
ਹਾਂਜੀ। ਹਾਂਜੀ।
ਤੇ ਮੈਂ ਜੀ ਜਿਹੜੀ ਇਹ ਵੀਡੀਓ 'ਚ ਮੈਨੂੰ ਨਜ਼ਰ ਆਇਆ ਕਿ ਸਭ ਤੋਂ ਪਹਿਲੋਂ ਵਾਲਦੈਨ ਦੀ ਨਾਫਰਮਾਨੀ ਕੀਤੀ ਜਾਏਗੀ, ਠੀਕ ਹੈ।
ਹਾਂਜੀ।
ਫਿਰ ਜਿਹੜੀ ਔਰਤ ਪੁੱਤਰ ਜੰਮੇਗੀ ਉਹਨੂੰ ਸਨਮਾਨ ਦਿੱਤਾ ਜਾਏਗਾ, ਉਹਨੂੰ ਉਹਨੂੰ ਅੱਛਾ ਸਮਝਿਆ ਜਾਏਗਾ, ਤੇ ਜਿਹੜੀ ਔਰਤ ਬੱਚੀਆਂ ਜੰਮੇਗੀ ਉਹਨੂੰ ਤਲਾਕ ਤੱਕ ਹੋ ਜਾਏਗੀ।
ਅੱਛ ਅੱਛਾ ਸਮਝਿਆ ਜਾਏਗਾ ਸਮਾਨ। ਤਲਾਕ ਤੱਕ ਹੋ ਜਾਏਗੀ।
ਹਾਂ, ਫਿਰ ਇਹ ਕਿ ਲੋਕ ਆਪਣੇ ਗੁਰੂਆਂ ਨੂੰ ਮਾੜਾ ਬੋਲਣਗੇ, ਮਸ਼ਵਰੇ ਦੇਣਗੇ ਕਿ ਤੁਸੀਂ ਇੰਝ ਕਰੋ, ਤੁਸੀਂ ਇੰਝ ਨਹੀਂ ਕਰੋ ਤੁਸੀਂ।
ਹਾਂਜੀ। ਮਾੜਾ ਬੋਲਣਗੇ। ਹਾਂ, ਆਪਣੇ ਉਸਤਾਦਾਂ ਨੂੰ, ਆਪਣੇ ਗੁਰੂਆਂ ਨੂੰ, ਜਿਹੜੇ ਉਹਨਾਂ ਦੇ ਉੱਤੇ ਵਾਲੇ ਨੇ।
ਹਾਂ, ਤੇ ਫਿਰ ਇਹ ਇੱਕ ਹੋਰ ਯਾਈ ਮੈਨੂੰ ਹੋਰ ਤੁਸੀਂ ਦੱਸੋ ਕੋਈ।
ਹੋਰ ਉਹਦੇ ਦੇ ਵਿੱਚ ਇਹ ਸੀ ਕਿ ਜਿਹੜਾ ਨਾ ਜਿਹੜਾ ਬਾਦਸ਼ਾਹ ਹੈ, ਉਹਦੀ ਮਲਕਾ ਜਿਹੜੀ ਹੋਏਗੀ, ਉਹ ਆਪਣੇ ਸੇਵਕ ਨਾਲ ਬੁਰੇ ਕੰਮ ਕਰੇਗੀ।
ਉਹ ਉਹ ਇੰਝ ਹੀ ਚੱਲ ਰਿਹਾ।
ਤੇ ਤੇ ਜਿਹੜੀ ਔਰਤ, ਜਿਹੜੀ ਨੂੰਹ ਹੈ, ਉਹ ਸਹੁਰੇ ਨਾਲ, ਤੇ ਜਿਹੜਾ ਮਤਲਬ ਕਿ ਜਵਾਈ ਹੈ, ਉਹ ਆਪਣੀ ਸੱਸ ਨਾਲ, ਇਸ ਤਰ੍ਹਾਂ ਦੇ ਮਤਲਬ ਕਿ ਕੰਮ ਹੋਣਗੇ।
ਹੂੰ ਫਿਰ ਸ਼ਰਾਬ ਆਮ ਹੋ ਜਾਏਗੀ, ਯਾਨੀ ਕਿ ਹਾਂ ਅਪਵਿੱਤਰ ਮਤਲਬ ਕਿ ਹਾਂ ਆ ਜਿਵੇਂ ਆਹ ਤੁਸੀਂ ਫਾਸਟ ਫੂਡ ਦੇਖ ਲਓ।
ਸ਼ਰਾਬ ਹੋਮ ਅਪਵਿੱਤਰ ਖਾਣੇ ਜ਼ਿਆਦਾ ਹੋ ਜਾਣਗੇ, ਜਿਹੜੇ ਸਾਫ ਸੁਥਰੇ ਨਹੀਂ, ਗਧੀਲੇ ਨੇ, ਗੰਦੇ ਖਾਣੇ ਨੇ, ਜਿਸ ਜਿਹਨੂੰ ਸਟਰੀਟ ਫੂਡ ਲਾ ਲਓ।
ਹਾਂ, ਫਾਸਟ ਫੂਡ ਕਰ ਲਓ।
ਫਾਸਟ ਫੂਡ ਨਹੀਂ, ਸਟਰੀਟ ਫੂਡ। ਫਾਸਟ ਫੂਡ ਸਾਫ ਵੀ ਹੋ ਸਕਦਾ, ਵੱਡੇ ਵੱਡੇ ਰੈਸਟੋਰੈਂਟ ਵੀ ਨੇ।
ਅੱਛਾ,
ਸਟਰੀਟ ਫੂਡ ਜਿਹਨੂੰ ਕਹਿੰਦੇ ਆਪਾਂ, ਜਿਹੜੇ ਆ ਗਲੀਆਂ ਮੁਹੱਲਿਆਂ 'ਚ ਵੇਚਦੇ ਫਿਰਦੇ ਹੁੰਦੇ ਨੇ, ਕਿ ਇੱਕੋ ਹੀ ਭਾਂਡਾ, ਇੱਕੋ ਹੀ ਪਾ- ਬਰ- ਉਹ ਪਾਣੀ 'ਚ ਧੋਈ ਜਾਂਦੇ ਨੇ ਸੁਬਾਹ ਤੋਂ ਲਾ ਕੇ ਸ਼ਾਮ ਤੀਕਰ, ਉਹ ਕਿਵੇਂ ਸਾਫ਼ ਹੋ ਸਕਦਾ?
ਫਿਰ ਇੱਕ ਜਾਂ ਇੱਕ ਇਹਨਾਂ ਹੋਰ ਗੱਲ ਇਹਨਾਂ ਨੇ ਕੀਤੀ ਹਸਪਤਾਲ ਬਿਮਾਰੀਆਂ ਨਾਲ ਲੋਕ ਹਸਪਤਾਲਾਂ ਨੂੰ ਹਸਪਤਾਲ ਭਰ ਜਾਣਗੇ, ਘਰਾਂ 'ਚ ਲੋਕ ਬਹੁਤ ਘੱਟ ਜਾਣਗੇ।
ਹਾਂ, ਉਹ ਜ਼ਿਆਦਾ ਖਾਣਾ ਖਾਣ ਦੀ ਵਜ੍ਹਾ ਤੋਂ, ਪਵਿੱਤਰ ਖਾਣੇ ਖਾਣ ਦੀ ਵਜ੍ਹਾ ਤੋਂ ਜਿਹੜੀ ਬਿਮਾਰੀ ਉਹ ਬਹੁਤ ਜ਼ਿਆਦਾ ਵੱਧ ਜਾਏਗੀ।
ਤੇ ਹੂੰ ਬਿਮਾਰੀ ਉਹ ਜ਼ਿਆਦਾ ਤੇ ਅਚਾਨਕ ਹੀ ਲੋਕ, ਯਾਨੀ ਕਿ ਲੋਕ ਸੁਬਾਹ, ਦੁਪਹਿਰ, ਸ਼ਾਮ ਖਾਣੇ ਹੀ ਤੇ ਲੱਗੇ ਹੋਣਗੇ, ਰੱਬ ਨੂੰ ਭੁੱਲ ਜਾਣਗੇ।
ਫਿਰ ਇਹ ਕਹਿਣ ਹਾਂ, ਫਿਰ ਇਹ ਕਹਿਣ ਲੱਗ ਪੈਣਗੇ ਵੀ ਯਾਰ ਯਾਰ ਵਿਆਹ ਸ਼ਾਦੀ ਦਾ ਮੌਕਾ, ਖੁਸ਼ੀ ਦਾ ਮੌਕਾ, ਚੱਲ ਸ਼ਰਾਬ ਪੀ ਲਈ ਥੋੜ੍ਹੀ ਬਹੁਤ ਤੇ ਫਿਰ ਕਿਹੜੀ ਗੱਲ ਹੈ। ਮਤਲਬ ਕਿ ਗ ਜੋ ਕਿ ਗਲਤ ਚੀਜ਼ਾਂ ਨੇ, ਉਹਨਾਂ ਨੂੰ ਵੀ ਅਪਣਾਉਣ ਦੇ ਵਿੱਚ ਕਿਸੇ ਨੂੰ ਕੋਈ ਉਹ ਬੁਰਾ ਮਹਿਸੂਸ ਨਹੀਂ ਹੋਏਗਾ।
ਹਾਂ, ਤੇ ਜਾਂ ਜਾਂ ਇੱਥੇ ਥੋੜ੍ਹਾ ਜਿਹਾ ਆਪਾਂ ਇਹ ਐਡ ਕਰ ਦਈਏ ਕਿ ਅਸੀਂ ਕਿਉਂਕਿ ਮੁਸਲਮਾਨ ਆ ਤੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਵੀ ਕੁਛ ਪੇਸ਼ਗੋਈਆਂ ਕੀਤੀਆਂ ਸੀ ਕਿਆਮਤ ਦੇ ਬਾਰੇ, ਕਿਆਮਤ ਕਦੋਂ ਆਏਗੀ। ਉਹਦੇ 'ਚ ਇਹ ਸੀ ਜਾਂ ਇਹ ਕਿ ਇੱਕ ਜਿਹੜਾ ਸੂਰਜ ਹੈ ਨਾ, ਹੁਣ ਇਹ ਮਸ਼ਰਕ 'ਚੋਂ ਨਿਕਲਦਾ, ਮਗਰਬ ਮਗਰਬ 'ਚ ਡੁੱਬਦਾ, ਉਦੋਂ ਉਲਟ ਹੋ ਜਾਏਗਾ ਕਿ ਮਗਰਬ 'ਚੋਂ ਨਿਕਲੇਗਾ, ਮਸ਼ਰਕ 'ਚ ਡੁੱਬੇਗਾ।
ਹੂੰ। ਉਹ ਤੇ ਆਖਰੀ ਵਾਰੀ ਹੋ ਜਾਏਗਾ ਨਾ, ਉਸ ਤੋਂ ਬਾਅਦ ਫਿਰ ਹੋਣਾ ਹੀ ਨਹੀਂ।
ਆਖਰੀ ਹਜ਼ਰਤ ਹਜ਼ਰਤ ਈਸਾ ਅਲੈਹਿ ਸਲਾਮ ਆਉਣਗੇ, ਫਿਰ ਇੱਕ ਉੱਚੇ ਰਾਸਤਿਆਂ ਤੋਂ ਇੱਕ ਐਸੀ ਮਖਲੂਕ ਆਏਗੀ ਜਿਹਨੂੰ ਯਜੂਜ ਮਜੂਜ ਕਿਹਾ ਜਾਂਦਾ, ਉਹ ਆਣ ਕੇ ਲੋਕਾਂ ਨੂੰ ਨੁਕਸਾਨ ਕਰੇਗੀ, ਲੋਕ
ਹੂੰ। ਮਤਲਬ ਕਿ ਉਹ ਇਸ ਤਰ੍ਹਾਂ ਦੀ ਕੌਮ ਹੋਏਗੀ ਕਿ ਉਹ ਉਹਨਾਂ ਅੱਗੇ ਜੋ ਆਏਗਾ ਉਹ ਖਾਈ ਪੀ ਵੀ ਜਾਣ।
ਖਾਈ ਪੀ ਜਾਵੇਗੀ।
ਅਗਰ ਸਮੁੰਦਰ ਆ ਗਿਆ ਤਾਂ ਉਹਦਾ ਪਾਣੀ ਪੀ ਜਾਣਗੇ, ਇੱਥੋਂ ਤੱਕ ਕਿ ਕਹਿੰਦੇ ਉਹਦਾ ਗਾਰਾ ਵੀ ਚੱਟ ਜਾਣਗੇ।
ਹਾਂ, ਗਾਰਾ ਵੀ ਚੱਟ ਜਾਣਗੇ। ਫਿਰ ਇੱਕ ਕਹਿੰਦੇ ਨੇ ਕਿ ਜ਼ਮੀਨ ਦੇ ਵਿੱਚੋਂ ਇੱਕ ਜਾਨਵਰ ਨਿਕਲੇਗਾ, ਜਿਵੇਂ ਆ ਦੂਸਰੇ ਜਾਨਵਰ ਨਹੀਂ ਹੁੰਦੇ ਜਿਹੜੇ ਹਵੇਲੀਆਂ ਵਹੂਲੀਆਂ ਹੱਥਾਂ 'ਚ ਬੰਨੇ ਹੁੰਦੇ, ਜਾਨਵਰ ਇੱਕ ਨਿਕਲੇਗਾ, ਉਹ ਇਨਸਾਨਾਂ ਨਾਲ ਗੱਲਾਂ ਕਰੇਗਾ, ਉਹ ਇਨਸਾਨਾਂ ਤਰ੍ਹਾਂ ਇਨਸਾਨਾਂ ਨਾਲ ਗੱਲਾਂ ਕਰੇਗਾ ਜਿਵੇਂ ਇਨਸਾਨਾਂ ਦੀ ਬੋਲੀ ਹੁੰਦੀ ਹੈ।
ਹੂੰ। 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 ਗੱਲਾਂ ਕਰੇਗਾ। ਹੂੰ। ਹਾਂਜੀ।
ਤੇ ਹੋਰ ਬੜੀਆਂ, ਉਦੋਂ ਵੀ ਵਾਲਦੈਨ ਦੀ ਨਾਫਰਮਾਨੀ ਕੀਤੀ ਜਾਏਗੀ। ਫਿਰ ਹਾਂ, ਨੱਚਣ ਗਾਣਾ ਆਮ ਹੋ ਜਾਏਗਾ, ਸ਼ਰਾਬ ਹਰ ਪਾਸੇ ਹੋ ਜਾਏਗੀ।
ਹੂੰ, ਨੱਚਣਾ ਗਾਣਾ ਬਹੁਤ ਜ਼ਿਆਦਾ। ਹੂੰ।
ਈਵਨ ਕਿ ਲੋਕ ਜਿਹੜਾ ਜ਼ਨਾ ਕਰਨਗੇ, ਉਹ ਜਿਹੜੀ ਗਲਤਕਾਰੀ ਕਰਦੇ ਨੇ, ਉਹ ਬਾਜ਼ਾਰਾਂ ਦੇ ਵਿੱਚ ਕਰਨ ਲੱਗ ਪੈਣਗੇ, ਕੋਈ ਉਹਨਾਂ ਨੂੰ ਟੋਕਣ ਵਾਲਾ ਨਹੀਂ ਹੋਏਗਾ।
ਹੂੰ।
ਛੋਟੀਆਂ ਛੋਟੀਆਂ। ਫਿਰ ਇੱਕ ਹੋਰ ਯਾਹੀ ਆਇਆ ਵੇ ਕਿ ਜਿਹੜਾ ਦਰਿਆਏ ਫਰਾਤ ਹੈ ਕਿ ਦਰਿਆਏ ਨੀਲ ਹੈ, ਜਿਹੜਾ ਦਰਿਆ ਨੀਲ, ਉਹਦੇ ਵਿੱਚੋਂ ਸੋਨੇ ਦਾ ਇੱਕ ਪਹਾੜ ਨਿਕਲੇਗਾ।
ਦਰਿਆ ਨੀਲ, ਉਹ ਦਰਿਆ ਦਜਲਾ ਫਰਾਤ, ਮਤਲਬ ਕਿ ਇਹਦੇ ਥੱਲੇ ਖਜ਼ਾਨੇ ਨੇ, ਇਹ ਤੇ ਕੁਰਾਨ ਪਾਕ 'ਚ ਵੀ ਕਿਹਾ ਗਿਆ।
ਦਰਿਆ ਦਜਲਾ ਫਰਾਤ, ਉਹਦੇ ਹਾਂ ਖਜ਼ਾਨੇ ਨੇ, ਉੱਥੋਂ ਸੋਨੇ ਦਾ ਪਹਾੜ ਨਿਕਲੇਗਾ ਤੇ ਲੋਕ ਉਹਦੇ ਵਾਸਤੇ ਲੜਨਗੇ।
ਹੂੰ।
ਠੀਕ ਹੈ, ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਪੇਸ਼ਗੋਈਆਂ ਜੋ ਕਿ ਅਸੀਂ
ਕਿਉਂਕਿ ਹਰ ਮਜ਼ਹਬ ਦੇ ਨਾਲ ਇਸ ਤਰ੍ਹਾਂ ਦੀਆਂ ਪੇਸ਼ਗੋਈਆਂ ਹੁੰਦੀਆਂ ਨੇ, ਜਿਹੜੇ ਉਹਨਾਂ ਦੇ ਗੁਰੂ ਜਾਂ ਪੈਗੰਬਰ ਹੁੰਦੇ ਨੇ, ਉਹ ਮੁਸਤਕਬਲ ਦੇ ਬਾਰੇ ਕੁਝ ਚੀਜ਼ਾਂ ਦੱਸ ਕੇ ਜਾਂਦੇ ਨੇ ਕਿ ਵੀ ਇਹ ਹੋਏਗਾ ਤੇ ਇਹਦੇ ਤੋਂ ਮੁਹਤਾਤ ਰਹਿਣਾ ਤੁਸੀਂ, ਇਹ ਨਹੀਂ ਕਿ ਵੀ ਤੁਸੀਂ ਉਸ ਜ- ਜਿਹੜਾ ਜਾਲ ਇਹ ਬਣਿਆ ਉਹਦੇ ਵਿੱਚ ਫਸ ਜਾਣਾ, ਉਹਦੇ ਤੋਂ ਮੁਹਤਾਤ ਰਹਿਣਾ।
ਦੱਸ ਕੇ ਗਏ ਹੁੰਦੇ ਨੇ, ਜ਼ਾਹਰੀ ਬਾਤ ਹੈ। ਉਹ ਇਸ ਸਾਵਧਾਨ ਰਹੇ ਕੋ, ਹਾਂ, ਉਹਦੇ ਤੋਂ ਮੁਹਤਾਤ ਰਹਿਣਾ।
ਹੂੰ।
ਜਿਵੇਂ ਇਸਲਾਮ 'ਚ ਕਿਹਾ ਗਿਆ ਕਿ ਦਜਾਲ ਨੇ ਆਉਣਾ, ਉਹ ਐਸੇ ਐਸੇ ਕੰਮ ਕਰੇਗਾ ਕਿ ਇਨਸਾਨ, ਉਹ ਬਾਰਿਸ਼ ਪਾ ਦੇਗਾ, ਈਵਨ ਕਿ ਉਹ ਮੁਰਦਿਆਂ ਨੂੰ ਜ਼ਿੰਦਾ ਕਰ ਦੇਗਾ, ਲੇਕਿਨ ਉਹ ਝੂਠਾ ਹੋਏਗਾ।
ਹੂੰ। ਹਾਂ।
ਤੇ ਮਤਲਬ ਇਸ ਤਰ੍ਹਾਂ ਸਾਵਧਾਨ ਰਹਿਣਾ ਚਾਹੀਦਾ, ਇਹ ਚੀਜ਼ਾਂ ਸੁਣਦੇ ਰਹਿਣਾ ਚਾਹੀਦਾ।
ਹੂੰ।
ਮਿਲਾਂਗੇ ਨਵੀਂ ਵੀਡੀਓ ਨਾਲ ਦੋਸਤੋ, ਅੱਲਾਹ ਨਿਗਹਿਬਾਨ।